ਦਾ ਵੀ ਸਭ ਤੋਂ ਵੱਡਾ ਜਿਹੜਾ ਨੁਕਸਾਨ ਸਾਨੂੰ ਹੋਇਆ ਟੈਕਨੋਲੋਜੀ ਦਾ, ਮੋਹ ਪਿਆਰ ਦੇ ਤੰਦਾਂ ਦੇ ਵਿੱਚ, ਹਨਾ।
ਜੀ ਬਾਈ,
ਚਿੱਠੀਆਂ ਲਿਖਣੀਆਂ ਹੁੰਦੀਆਂ ਸੀ, ਠੀਕ ਆ, ਬੜਾ ਚਾਅ ਹੁੰਦਾ ਸੀ ਯਾਰ ਵੀ ਜਾਣਾ, ਹਨਾ।
ਬੜਾ ਚਾਅ ਹੁੰਦਾ, ਸਹੀ ਗੱਲ ਹੈ।
ਹੁਣ ਕੀ ਆ ਵੀ ਹੁਣ ਫੋਨ ਤੇ ਗੱਲ ਹੋ ਜਾਂਦੀ ਸਾਡੀ, ਵੀਡੀਓ ਕਾਲ ਤੇ।
ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭੀਦੇ।
ਹਾਂ
ਉਹ ਸ਼ਿਕਵੇ ਸ਼ਿਕਾਇਤਾਂ ਨਾਲ ਚਲੋ ਬੰਦਾ ਲੜਦਾ ਵੀ ਤੇ ਬੰਦੇ ਨਾਲ ਮੋਹ ਪਿਆਰ ਹੁੰਦਾ ਹੈ।
ਹਾਂ,
ਜਿੱਥੇ ਕੋਈ ਹੈ ਹੀ ਨਹੀਂ ਲਿਹਾਜ਼ ਤਾਂ ਲੜਿਆ ਵੀ ਨਹੀਂ ਜਾਂਦਾ ਗਾ।
ਨਹੀਂ ਲੱਗਦਾ, ਅਗਲਾ ਮੂੰਹ ਭੰਨ ਦਿੰਦਾ।
ਪਰ ਕਈ ਵਾਰ ਜਦੋਂ ਆਪਾਂ ਹਾਂ ਅਗਲਾ ਮੂੰਹ ਭੰਨਣਾ, ਗੱਲ ਸਹੀ ਹੈ।
ਹੁਣ ਇੰਨੀ ਗਰਮੀ ਆ ਵੀ ਬਾਹਰ ਨਿਕਲਣ ਜੀ ਨਹੀਂ ਕਰਦਾ, ਤੇ ਜਿਹੜੀ ਰਹਿੰਦੀ ਖੂੰਹਦ ਸਾਡੀ ਹੈ ਉਹ ਏਸੀਆਂ ਨੇ ਜੜ ਪੱਟਤੀ।
ਇਹ ਸੀ ਜਿਹੜਾ
ਇਹ ਵੀ ਦੂਰੀਆਂ ਬਣ ਜਾਂਦੀਆਂ ਵੀ ਇੱਕ ਦੂਜੇ ਨਾਲੋਂ, ਵੀ ਉਹ ਵੀ ਜਿਹਦੇ ਨਾਲ ਆਪਾਂ ਮਿਲ ਗਏ, ਉਹ ਵੀ ਫੋਨ ਤੇ ਬੈਠਾ, ਮੈਂ ਵੀ ਫੋਨ ਤੇ ਬੈਠਾ। ਜ਼ਿਆਦਾਤਰ ਜਾਣੀ ਕਿ ਕਹਿ ਦਈਏ ਵੀ ਫੋਨ ਤੇ ਅਗਲਾ ਡਿਪੈਂਡ ਕਰਦਾ। ਇੰਨਾ ਕੁ ਵੀ ਥੋੜ੍ਹੀਆਂ ਦੂਰੀਆਂ ਵੀ ਚਾਹੀਦੀਆਂ ਤੇ ਮੋਹ ਪਿਆਰ ਬਣਿਆ ਵੀ ਰਹਿੰਦਾ, ਤੇ ਬਾਹਲਾ ਨਜ਼ਦੀਕੀਆਂ ਵੀ ਹੁਣ ਉਹ ਵੀ ਨੁਕਸਾਨ ਕਰ ਦਿੰਦੀਆਂ ਅਜੋਕੇ ਸਮੇਂ 'ਚ।
ਉਹ ਵੀ ਨੁਕਸਾਨ ਕਰ।
ਹੁਣ ਜਿਹਨੇ ਬੰਦੇ ਕੋਲ ਚਾਰ ਪੈਸੇ ਹੈਗੇ ਆ, ਉਹ ਫਿਰ ਜਾਂਦੇ ਆ ਸ਼ਿਮਲੇ, ਡਲਹੌਜੀ, ਚੰਗੀ ਥਾਵਾਂ ਤੇ ਨਾ, ਉਹ ਫਿਰ ਬੱਚੇ ਸਕੂਲ 'ਚ ਗੱਲ ਕਰਦੇ ਆ, ਹਨਾ।
ਹਾਂ, ਬਸ ਆਹੀ ਕਨਸੈਪਟ ਹੈ ਕਿ ਗੱਲ ਪਹੁੰਚਦੀ ਹੈ ਬੱਚਿਆਂ ਤੱਕ ਤਾਂ ਘਰੇ ਜਿੱਦ ਕਰਦਾ ਸਾਨੂੰ ਲੈ ਕੇ ਜਾਓ।
ਉਹ ਫਿਰ ਕਹਿੰਦੇ ਮੈਂ ਵੀ ਘੁੰਮ ਗਿਆ ਕਰਕੇ ਹਟਿਆ ਵੀ ਕਿਵੇਂ ਨਗੇਜ ਪੁਣਾ ਵੱਧ ਗਿਆ।
ਹਾਂ,
ਅੱਜ ਉਹ ਚੀਜ਼ਾਂ ਆਈਆਂ ਵੀ ਜਦੋਂ ਆਪਾਂ ਇਸ ਤੇ ਧਿਆਨ ਦੇਵਾਂਗੇ, ਰੋਕਣ ਦੇਵਾਂਗੇ, ਆਪਦੇ ਸੱਭਿਆਚਾਰ ਬਾਰੇ ਬੱਚਿਆਂ ਨੂੰ ਨਾ ਪਤਾ ਹੋਊਗਾ। ਹੁਣ ਜੇ ਸਾਡੇ ਬੱਚਿਆਂ ਨੂੰ ਗਲ 'ਚ ਪਾਏ ਕੈਂਠੇ ਦਾ ਨਾ ਪਤਾ ਹੋਊ, ਕੁੜਤੇ ਪਜਾਮੇ ਦਾ ਪਤਾ ਹੋਊ, ਜੁੱਤੀ ਦਾ ਪਤਾ ਨਾ ਹੋਊ, ਤਰਲੇ ਦਾ ਪਤਾ ਨਾ ਹੋਊਗਾ, ਸਾਡੇ ਖੇਤਾਂ ਦੇ ਵਿੱਚ ਜਾ ਕੇ ਮੋਟਰ ਤੇ ਨਹਾਤੇ ਨਾ ਹੋਣਗੇ, ਇਹ ਕੰਮਾਂ ਨੂੰ ਵੀ ਯਾਦ ਕਰਦੇ ਆ, ਠੀਕ ਆ, ਉਹ ਨਹੀਂ ਚੱਕਰ ਨਹੀਂ ਕਰਦੇ ਗੇ, ਪਰ ਚਾਰ ਬੰਦੇ ਤੁਸੀਂ ਬੈਠ ਸਕੋ, ਠੀਕ ਆ, ਆਪਦੀ ਧੌਣ ਉੱਚੀ ਕਰ ਸਕੋ।
ਸਹੀ ਗੱਲ ਹੈ ਜੀ, ਬਿਲਕੁਲ। ਥੋੜਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khabarnama ਤੇ ਮੈਂ ਰਿਸ਼ੀ ਦੇਸਰਾ ਸ਼ਰਮਾ। ਅੱਜ ਅਸੀਂ ਇੱਕ ਬਹੁਤ ਨਿਵੇਕਲਾ ਜਿਹਾ ਪੋਡਕਾਸਟ ਲੈ ਕੇ ਆਏ ਹਾਂ। ਜਿਵੇਂ ਅਕਸਰ ਆਮ ਪੋਡਕਾਸਟ ਦੇਖਦੇ ਹਾਂ ਲੋਕਾਂ ਦੀ ਜ਼ਿੰਦਗੀ ਬਾਰੇ ਗੱਲ ਕੀਤੀ ਜਾਂਦੀ ਹੈ, ਅੱਜ ਆਪਾਂ ਗੱਲ ਹੀ ਜ਼ਿੰਦਗੀ ਬਾਰੇ ਕਰਨੀ ਹੈ। ਪਰ ਜ਼ਿੰਦਗੀ ਕੀ ਹੈ? ਤੁਹਾਡੇ ਸਾਰਿਆਂ ਦੀ ਜ਼ਿੰਦਗੀ ਹੈ। ਜ਼ਿੰਦਗੀ ਸਾਡਾ ਕਨਸੈਪਟ ਅੱਜ ਦਾ ਮੋਹ ਤੇ ਪਿਆਰ, ਜਾਂ ਕਹਿ ਲਓ ਮੋਹ ਦੀਆਂ ਤੰਦਾਂ। ਸਾਡੇ ਇਸ ਪੋਡਕਾਸਟ ਦਾ ਮੇਨ ਵਿਸ਼ਾ ਇਹੀ ਹੈ। ਸੋ ਇਸ ਵਿਸ਼ੇ ਨੂੰ ਮੇਰੇ ਨਾਲ ਗੱਲਬਾਤ ਕਰਨ ਲਈ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸੋ ਇਸ ਵਿਸ਼ੇ ਨੂੰ ਹੋਰ ਬੜੀ ਖੁੱਲ੍ਹ ਕੇ ਜਾਣਕਾਰੀ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਕਿਵੇਂ ਲੋਕਾਂ ਦੇ ਵਿੱਚ ਅੱਜ ਕੱਲ੍ਹ ਮੋਹ ਪਿਆਰ ਦੀ ਤੰਦ ਜਿਹੜੀ ਖਤਮ ਹੁੰਦੀ ਜਾ ਰਹੀ ਹੈ। ਕਿਉਂਕਿ ਇਹ ਵਿਸ਼ਾ ਦਿਲ ਕਰਨ ਤਾਂ ਦਿਲ ਕਰਿਆ, ਗਰਮੀ ਦੀਆਂ ਛੁੱਟੀਆਂ ਹੈ। ਜਦੋਂ ਛੋਟੇ ਹੁੰਦੇ ਸੀ ਤੇ ਨਾਨਕਿਆਂ ਦੇ ਬੜੇ ਭੱਜ ਭੱਜ ਕੇ ਜਾਂਦੇ ਸੀ ਅਸੀਂ, ਤੇ ਅੱਜ ਕੱਲ੍ਹ ਦੇਖਦਾ ਆਂਢ ਗੁਆਂਢ ਸਾਡੇ ਨਿੱਕੇ ਨਿੱਕੇ ਬੱਚੇ ਹੈਗੇ ਆ, ਹਾਲੇ ਵੀ ਆਪਦੇ ਆਪਦੇ ਘਰੇ ਖੇਡੀ ਜਾਂਦੇ। ਮੈਂ ਅਕਸਰ ਪੁੱਛਦਾ ਵੀ ਤੁਸੀਂ ਨਾਨਕੇ ਕਿਉਂ ਨਹੀਂ ਗਏ, ਤਾਂ ਉਹ ਜਵਾਬ ਆਉਂਦਾ ਚਾਚੂ ਕਿਤੇ ਹੋਰ ਘੁੰਮਣ ਜਾਵਾਂਗੇ। ਸੋ ਇਸ ਕਨਸੈਪਟ ਨੂੰ ਮੈਂ ਹੋਰ ਵਿਸਥਾਰ ਨਾਲ ਗੱਲਬਾਤ ਕਰਨ ਲਈ ਮੈਂ ਬੇਨਤੀ ਕਰੂੰਗਾ ਜਗਤਾਰ ਸਿੰਘ ਬਾਈ ਜੀ ਦਾ ਬੜਾ ਬਹੁਤ ਸਵਾਗਤ ਹੈ ਜੀ ਫਰੀਦਕੋਟ khabarnama ਤੇ। ਸੋ ਬਾਈ ਜੀ, ਮੋਹ ਤੇ ਪਿਆਰ ਤੇ ਮੋਹ ਦੀਆਂ ਤੰਦਾਂ, ਗਰਮੀ ਦੀਆਂ ਛੁੱਟੀਆਂ ਆ ਗਈਆਂ, ਜਵਾਕ ਹਲੇ ਵੀ ਆਪਦੇ ਘਰੇ ਬੈਠੇ, ਕੀ ਕਾਰਨ ਸਮਝਦੇ ਹੋ?
ਬਿਲਕੁਲ ਹੀ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਛੁੱਟੀਆਂ 'ਚ ਨਾਨਕੇ ਜਾਂਦਾ ਨਾ, ਬੜਾ ਚਾਅ ਹੁੰਦਾ ਸੀ।
ਚਾਅ ਹੁੰਦਾ ਸੀ
ਮੈਨੂੰ ਵੀ ਜਦੋਂ ਛੁੱਟੀਆਂ ਹੋਣਗੀਆਂ ਤੇ ਉਹਦੀ ਘਰਦਿਆਂ ਨੂੰ ਕਹਿਣਾ, ਜ਼ਿਆਦਾ ਮੰਮੀ ਡੈਡੀ ਨੇ ਆਉਣਾ, ਉਹਨਾਂ ਨਾਲ ਆ ਜਾਣਾ, ਛੱਡ ਜਾਣਾ, ਉਹਨੇ ਆ ਜਾਣਾ, ਤੇ ਨਹੀਂ ਫਿਰ ਉਹਨਾਂ ਨੇ ਕਹਿਣਾ ਵੀ ਤੂੰ ਬੱਸ ਚੜ੍ਹ ਜਾ, ਅਸੀਂ ਮੋਗੇ ਰਹਿੰਦੇ ਸੀ ਉਦੋਂ, ਵੀ ਮੋਗੇ ਚੜ੍ਹ ਜਾਣਾ, ਇੱਥੇ ਨਵੇਂ ਕਿਲੇ ਮੇਰੇ ਨਾਨਕੇ ਆ, ਹਨਾ, ਤੇ ਇੱਥੇ ਆਉਣਾ, ਉਹ ਕਿਆ ਬਾਤਾਂ, ਦੁਕਾਨ ਹੁੰਦੀ ਸੀ ਨਾ, ਘੁੰਮਣਾ ਫਿਰਨਾ, ਬੜਾ ਉਹ ਚੀਜ਼ ਦਾ ਫਰਕ ਪੈਂਦਾ।
ਜੀ ਬਾਈ। ਹਾਂ,
ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਤਬਦੀਲੀਆਂ ਆ ਜਾਂਦੀਆਂ ਨਾ। ਤੇ ਜਿਵੇਂ ਹੁਣ ਅਸੀਂ ਪਹਿਲਾਂ ਮੋਗੇ ਰਹਿੰਦੇ ਸੀ, ਹੁਣ ਫਰੀਦਕੋਟ ਆ ਗਏ ਨਾ, ਹੁਣ ਜਮਾਂ ਨੇੜੇ ਆ ਗਏ, ਹੁਣ ਮੇਰੇ ਹਿਸਾਬ ਨਾਲ ਜਾਇਆ ਨਹੀਂ ਜਾਂਦਾ ਗਾ ਹਨਾ।
ਜਮਾਂ ਨੇੜੇ ਆ। ਜੀ ਬਾਈ।
ਕੰਮ ਕਿਉਂਕਿ ਕੰਮ ਕਾਰ ਦੇ ਵਿੱਚ ਅਜਿਹੇ ਬਿਜ਼ੀ ਹੋਏ ਵੀ ਫੋਨ ਤੇ ਗੱਲ ਹੋ ਜਾਂਦੀ ਹੈ। ਤੇ ਇਹਦੇ ਵਿੱਚ ਜਿਵੇਂ ਆਪਾਂ ਹੁਣ ਮੋਹ ਤੰਦਾਂ ਦੀ ਗੱਲਾਂ ਕਰਦੇ ਆ, ਤੇ ਮੈਂ ਮੰਨਦਾ ਵੀ ਸਭ ਤੋਂ ਵੱਡਾ ਜਿਹੜਾ ਨੁਕਸਾਨ ਸਾਨੂੰ ਹੋਇਆ ਟੈਕਨੋਲੋਜੀ ਦਾ, ਮੋਹ ਪਿਆਰ ਦੇ ਤੰਦਾਂ ਦੇ ਵਿੱਚ ਹਨਾ।
ਜੀ ਬਾਈ।
ਟੈਕਨੋਲੋਜੀ ਦਾ ਕਿਵੇਂ ਹੋਇਆ ਵੀ ਫੋਨ ਆ ਗਏ, ਠੀਕ ਹੈ, ਅੱਗੇ ਚਿੱਠੀਆਂ ਲਿਖਣੀਆਂ ਹੁੰਦੀਆਂ ਸੀ, ਠੀਕ ਹੈ, ਬੜਾ ਚਾਅ ਹੁੰਦਾ ਸੀ ਯਾਰ ਵੀ ਜਾਣਾ ਹਨਾ।
ਬੜਾ ਚਾਅ ਹੁੰਦਾ, ਸਹੀ ਗੱਲ ਹੈ।
ਹੁਣ ਕੀ ਆ ਵੀ ਹੁਣ ਫੋਨ ਤੇ ਗੱਲ ਹੋ ਜਾਣੀ ਸਾਡੀ, ਵੀਡੀਓ ਕਾਲ ਤੇ ਗੱਲ ਹੋ ਜਾਣੀ ਹਨਾ।
ਸਭ ਤੋਂ ਵੱਡੀ ਗੱਲ ਤਾਂ ਵੀਡੀਓ ਕਾਲ ਦੀ ਹੈ ਬਾਈ।
ਇਹਦੇ ਤੇ ਹੋਏ ਚਲੋ ਵੀ ਚਲੋ ਹਾਲ ਚਾਲ ਪੁੱਛਣਾ ਹੁੰਦਾ ਹਨਾ।
ਹਾਲ ਚਾਲ ਹੀ ਪੁੱਛਣਾ ਹੁੰਦਾ, ਹਾਂ।
ਹੁਣ ਕਿਉਂਕਿ ਹੁਣ ਹੁਣ ਮੈਂ ਪੱਤਰਕਾਰੀ ਕਰਦਾ, ਸੁਬਾਹ ਕਈ ਵਾਰ ਪਤਾ ਹੁੰਦਾ ਵੀ ਟਾਈਮ ਨਿਕਲ ਜਾਣਾ ਹੁੰਦਾ ਤੇ ਰਾਤ ਨੂੰ ਘਰੇ ਬੰਦ ਕੋਈ ਟਾਈਮ ਹਨਾ, ਵੀ ਸੱਤ ਅੱਠ ਦਾ ਰੂਟੀਨ ਦੀ ਗੱਲ ਹੈਗੀ ਆ, ਖਬਰਾਂ ਅਪਲੋਡ ਕਰਨੀਆਂ, ਬਣਾਉਣੀਆਂ ਨਾ, ਸਾਰੇ ਚੀਜ਼ ਲੱਗ ਜਾਣਾ।
ਜੀ ਬਾਈ। ਜੀ ਬਾਈ। ਸਭ ਗੱਲਾਂ, ਹਾਂਜੀ।
ਹੁਣ ਇਹ ਸਮੇਂ ਹੁਣ ਕਈ ਵਾਰ ਇਵੈਂਟ ਇੱਦਾਂ ਹੁੰਦਾ ਵੀ ਪਤਾ ਹੀ ਨਹੀਂ ਵੀ ਰੋਟੀ ਖਾਣੀ ਹੈ ਕਿ ਨਹੀਂ ਖਾਣੀ ਹਨਾ, ਤੇ ਉੱਥੇ ਫਿਰ ਰਿਸ਼ਤੇਦਾਰੀ ਦੇ ਵਿੱਚ ਨਹੀਂ ਜਾਇਆ ਜਾਂਦਾ। ਹੁਣ ਅੱਗੇ ਫਿਰ ਬੜਾ ਜੀ ਕਰਦਾ, ਹੁਣ ਹੁਣ ਜੀ ਕਰਦਾ ਵੀ ਕਿਤੇ ਜਾ ਕੇ ਗਏ ਰਿਸ਼ਤੇਦਾਰੀ ਗੇੜਾ ਕੱਢੇ ਨਾ।
ਜੀ ਬਾਈ।
ਹੁਣ ਇੰਨੀ ਗਰਮੀ ਆ ਵੀ ਬਾਹਰ ਨਿਕਲਣ ਜੀ ਨਹੀਂ ਕਰਦਾ, ਤੇ ਜਿਹੜੀ ਰਹਿੰਦੀ ਖੂੰਹਦ ਸਾਡੀ ਹੈ ਉਹ ਏਸੀਆਂ ਨੇ ਜੜ ਪੜਦੀ ਹਨਾ।
ਇਹ ਅਸੀਂ ਜੜ ਪੜਦੇ ਹਾਂ।
ਜਿਵੇਂ ਜਿਵੇਂ ਤਰੱਕੀ ਹੋ ਰਹੀ ਹੈ ਉਵੇਂ ਉਵੇਂ ਸਾਡਾ ਉਨਾ ਹੀ ਨੁਕਸਾਨ ਹੋ ਰਿਹਾ, ਅਸੀਂ ਇੱਕ ਦੂਜੇ ਤੋਂ ਦੂਰ ਜਾ ਰਹੇ ਹਾਂ। ਫੇਰ ਅੱਗੇ ਆ ਜਾਂਦਾ, ਫੇਰ ਅੱਗੇ ਹੁਣ ਆਪਾਂ ਜਾਂਦੇ ਹਾਂ ਕਿਤੇ ਵੀ, ਹੁਣ ਹਰ ਇੱਕ ਮੋਬਾਈਲ ਤੇ ਬੈਠਾ। ਹੁਣ ਮਤਲਬ ਮੈਂ ਵੀ ਕਿਤੇ ਜਾਂਦਾ, ਮੇਰਾ ਕਿ ਧਿਆਨ ਕਿਤੇ, ਮੇਰਾ ਤਾਂ ਖਬਰਾਂ ਬਣਾਉਣੀਆਂ।
ਜੀ ਬਾਈ। ਜੀ ਬਾਈ।
ਹੁਣ ਅਗਲਾ ਗੱਲਾਂ ਕਰੀ ਨਾਲ ਫੋਨ ਤੇ ਪੰਗੇ ਲਈ ਜਾਂਦੇ ਆ, ਜਾਂ ਖਬਰ ਲਿਖੀ ਜਾਂ ਬਣਾਈ ਜਾਂਦੀ ਆ, ਭੇਜੀ ਜਾਂਦੀ ਹੈ ਨਾ। ਤੇ ਉਹ ਕਿਤੇ ਨਾ ਕਿਤੇ ਵੀ ਦੂਰੀਆਂ ਬਣ ਜਾਂਦੀਆਂ ਵੀ ਇੱਕ ਦੂਜੇ ਨਾਲੋਂ, ਵੀ ਉਹ ਵੀ ਜਿਹਦੇ ਨਾਲ ਆਪਾਂ ਮਿਲ ਗਏ ਉਹ ਵੀ ਫੋਨ ਤੇ ਬੈਠਾ, ਮੈਂ ਵੀ ਫੋਨ ਤੇ ਬੈਠਾ। ਜ਼ਿਆਦਾਤਰ ਜਾਣੀ ਕਿ ਕਹਿ ਦਈਏ ਵੀ ਫੋਨ ਤੇ ਅਗਲਾ ਡਿਪੈਂਡ ਕਰਨ ਲੱਗ ਗਿਆ ਹਨਾ।
ਸਹੀ ਗੱਲ ਹੈ।
ਤੇ ਇਹ ਚੀਜ਼ਾਂ ਰਲ ਲੱਗ ਜਾਂਦੀਆਂ, ਦੂਰੀਆਂ ਇੱਕ ਦੂਜੇ ਕੋਲ ਲੱਗ ਜਾਂਦੀਆਂ। ਫਿਰ ਨਾਲ ਦੀ ਨਾਲ ਰਲਦੇ ਕਈ ਵਾਰ ਆਪਣੇ ਵਿਚਾਰਕ ਸਾਂਝ ਦਾ ਫਰਕ ਪੈ ਜਾਂਦਾ ਹਨਾ, ਉਹ ਕਾਰਨ ਵੀ ਕਿਤੇ ਨਾ ਕਿਤੇ ਬਣ ਜਾਂਦਾ ਵੀ ਮੋਹ ਤੰਦ ਪਿਆਰ ਘੱਟ ਜਾਂਦੇ।
ਜੀ ਬਾਈ।
ਤੇ ਇਸ ਕਾਰਨ ਜ਼ਿਆਦਾਤਰ ਤਾਂ ਆਪਾਂ ਇਹੀ ਮੰਨਾਂਗੇ ਕਿ ਆਧੁਨਿਕ ਯੁੱਗ ਦੇ ਨਾਲ ਅਸੀਂ ਇੱਕ ਦੂਜੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਠੀਕ ਆ।
ਦੂਰ ਹੁੰਦੇ ਜਾ ਰਹੇ ਹਾਂ।
ਤੇ ਬਾਕੀ ਜਿਹੜੇ ਹੈਗੇ ਆ, ਕਈ ਵਾਰ ਕਿਸੇ ਕੋਲ ਚੰਗਾ ਪੈਸਾ, ਕਿਸੇ ਕੋਲ ਘੱਟ ਹੈ, ਉਹ ਵੀ ਕਿਤੇ ਨਾ ਕਿਤੇ ਉਹ ਫਰਕ ਪਾਉਂਦਾ ਵੀ ਅਗਲਾ ਹਨਾ। ਉਹ ਹਰ ਇੱਕ ਦੀ ਵੱਖਰੀ ਵੱਖਰੀ, ਮੇਰੀ ਸੋਚਣੀ ਵੱਖਰੀ ਆ, ਤੁਹਾਡੀ ਸੋਚਣੀ ਵੱਖਰੀ ਆ, ਹੁਣ ਹਰ ਇੱਕ ਦੀ ਵੱਖਰੀ ਸੋਚਣੀ ਸੋਚਣੀ ਹਿਸਾਬ ਨਾਲ ਹੁੰਦਾ।
ਜੀ ਬਾਈ।
ਤੇ ਪਰ ਇੰਨਾ ਵੀ ਚਲੋ ਹਾਲੇ ਵੀ ਲੋਕਾਂ ਦੇ ਵਿੱਚ ਇਹ ਨਹੀਂ, ਕਈ ਪਰਿਵਾਰ ਅਜਿਹੇ ਹੈਗੇ ਆ ਵੀ ਜਿਨ੍ਹਾਂ ਦੇ ਵਿੱਚ ਹਾਲੇ ਵੀ ਤੱਕ ਚੰਗਾ ਮੋਹ ਪਿਆਰ ਹੈਗਾ ਹਨਾ। ਵੀ ਅੱਜ ਕੱਲ੍ਹ ਚਲੋ ਫੋਨ ਤੇ ਹੀ ਮਿਲ ਲੈਂਦੇ ਆ, ਭਲਾ ਗੱਲ ਹੁੰਦੀ ਆ, ਹੁਣ ਮੇਰਾ ਭਰਾ ਵਿਦੇਸ਼ ਬੈਠਾ ਨਾ, ਭਲਾ ਅਸੀਂ ਹਫ਼ਤੇ ਬਾਅਦ ਜਾਂ ਦਸਾਂ ਦਿਨਾਂ ਬਾਅਦ ਗੱਲ ਕਰੀਏ, ਉਹਨੇ ਅਗਲਾ ਕਹਿੰਦਾ ਭਰਾ ਹੋ ਗਏ ਵੀ ਦਸਾਂ ਦਿਨਾਂ ਬਾਅਦ ਗੱਲ ਕਰਦੇ, ਕਈ ਵਾਰ ਸਾਡੇ ਦਸ ਦਸ ਪੰਦਰਾਂ ਪੰਦਰਾਂ ਦਿਨ ਨਿਕਲ ਜਾਂਦੇ।
ਜੀ ਬਾਈ। ਜੀ ਬਾਈ। ਉਹ ਸਮਾਂ ਹੀ ਨਹੀਂ ਮਿਲਦਾ ਬਈ, ਉਹ ਆਪਦੇ ਕੰਮ 'ਚ ਬਿਜ਼ੀ, ਤੁਸੀਂ ਆਪਦੇ ਕੰਮ 'ਚ।
ਹਾਂ, ਉਹ ਕਹਿੰਦਾ ਉਹ ਕਿ ਉਹਨਾਂ ਟਾਈਮ ਨਹੀਂ ਮਿਲਦਾ ਗਾ, ਫਿਰ ਜਿੱਦਣ ਮਿਲ ਜਾਂਦੇ ਆ ਫਿਰ ਉਹ ਘੰਟਾ ਘੰਟਾ ਡੇਢ ਘੰਟੇ ਗੱਲਾਂ ਮਾਰੀ ਹਨਾ, ਫਿਰ ਉਹ ਸਾਰੀਆਂ ਗੱਲਾਂ ਬਾਤਾਂ ਕਰ ਲਈਦੀਆਂ।
ਹਾਂ।
ਤੇ ਇੰਨਾ ਕੁ ਵੀ ਥੋੜ੍ਹੀਆਂ ਦੂਰੀਆਂ ਵੀ ਚਾਹੀਦੀਆਂ ਤੇ ਮੋਹ ਪਿਆਰ ਬਣਿਆ ਵੀ ਰਹਿੰਦਾ, ਤੇ ਬਾਹਲਾ ਨਜ਼ਦੀਕੀਆਂ ਵੀ ਹੁਣ ਉਹ ਵੀ ਨੁਕਸਾਨ ਕਰ ਦਿੰਦੀਆਂ ਅਜੋਕੇ ਸਮੇਂ 'ਚ, ਹਨਾ।
ਉਹ ਵੀ ਨੁਕਸਾਨ ਕਰ।
ਪੁਰਾਣੇ ਸਮੇਂ ਦੀ ਗੱਲ ਹੋਰ ਸੀ, ਪਰ ਅਜੋਕੇ ਸਮੇਂ ਦੇ ਵਿੱਚ ਕਿਉਂਕਿ ਹਰ ਇੱਕ ਦਾ ਰਹਿਣੀ ਸਹਿਣੀ ਵੱਖਰੀ ਹੁੰਦੀ ਹੈ, ਹਰ ਇੱਕ ਚੀਜ਼ ਦੀ ਵੱਖਰੀ ਹੁੰਦੀ ਹੈ, ਇਸ ਕਰਕੇ ਫਰਕ ਪੈ ਜਾਂਦਾ ਹੁੰਦਾ। ਤੇ ਪਰ ਇਹਦੇ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ, ਜੇ ਚੀਜ਼ ਦਾ ਆਪਾਂ ਹੱਲ ਕੱਢੀਏ। ਹੁਣ ਪਿਛਲੇ ਦਿਨ ਮੈਂ ਇੱਕ ਮੈਂ ਪੋਡਕਾਸਟ ਕੀਤਾ, ਆਪਾਂ ਅਗਲੇ ਹਫ਼ਤੇ ਕਰਾਂਗੇ, ਆਪਣੇ ਇੱਥੋਂ ਦੇ ਸਮਾਜ ਸੇਵੀ ਨੇ ਅਰਸ਼ਦ ਸਰ ਜੀ, ਉਹਨਾਂ ਕੀਤਾ ਪੋਡਕਾਸਟ, ਉਹਨੇ ਜ਼ਿੰਦਗੀ ਬਾਰੇ ਕੀਤਾ ਸੀਗਾ, ਤੇ ਆਪਾਂ ਅਗਲੇ ਹਫ਼ਤੇ ਅਪਲੋਡ ਕਰਾਂਗੇ ਉਹਨੂੰ।
ਜੀ ਬਾਈ।
ਮੈਂ ਕਿਹਾ ਬਾਈ ਜੀ, ਉਹਨਾਂ ਗੱਲਾਂ ਮੈਨੂੰ ਕਾਫੀ ਕੀਤੀਆਂ, ਮੈਂ ਕਿਹਾ ਬਾਈ ਜੀ ਤੁਸੀਂ ਆਹ ਦੱਸਿਆ ਮੇਰੇ ਫਾਦਰ ਸਾਹਿਬ ਨੇ, ਮੈਂ ਕਿਹਾ ਵੀ ਤੁਸੀਂ ਸਮਾਂ ਕੱਢ ਲੈਂਦੇ ਹੋ, ਕਿਉਂਕਿ ਲੀਡਰ ਬੰਦੇ ਨੂੰ ਤੇ ਕੰਮ ਕਰਦੇ ਵਿੱਚ ਆਂਦਾ ਬਾਈ ਇਹ ਤਾਂ ਕੱਢਣਾ ਪੈਂਦਾ।
ਜੀ ਬਾਈ।
ਜੇ ਪਰਿਵਾਰ ਨਾਲ ਤੁਸੀਂ ਮੋਹ ਪਿਆਰ ਰੱਖਣਾ ਕਿ ਨਾ, ਸਮਾਂ ਕੱਢਣਾ,
ਸਮਾਂ ਕੱਢਣਾ ਪੈਂਦਾ, ਹਾਂ ਬਈ। ਇਹ
ਸਮਾਂ ਕੱਢ ਕੇ ਤੇ ਕਹਿੰਦਾ ਤੁਸੀਂ ਫਿਰ ਆਪੇ ਹੀ ਕਹਿੰਦਾ ਵਧੀਆ।
ਇਹ ਤਾਂ ਚਲੋ ਆਪਾਂ ਆਪਾਂ ਕੰਮ ਕਾਰ ਵਾਲੇ ਸਾਰੇ ਨਾ ਹੋ ਗਏ ਨਾ, ਤੁਸੀਂ ਆਪਦੇ ਫੀਲਡ 'ਚ ਬਿਜ਼ੀ ਹੋ, ਸਾਰਾ ਬੰਦਾ ਆਪਦਾ ਆਪਦਾ ਰੁਝੇਵਾਂ ਹੋ ਗਿਆ। ਪਰ ਬਈ ਨਿੱਕੇ ਬੱਚੇ ਵੀ ਜਿਨ੍ਹਾਂ ਦਾ ਹਲੇ ਵਿਚਾਰਿਆਂ ਦਾ ਇਹ ਵੀ ਸਿਰਫ ਪੜ੍ਹਾਈ ਦਾ ਕੀ ਮਤਲਬ ਹੁੰਦਾ, ਨਾ ਉਹਨੂੰ ਪੈਸੇ ਕਮਾਉਣ ਦਾ ਕੋਈ ਫਿਕਰ ਆਪਾਂ ਪਾਇਆ ਨਾ ਤਾਂ ਪਾਉਣਾ ਹਾਲੇ ਤੱਕ।
ਹਾਂ
ਨਿੱਕੇ ਬੱਚੇ ਵੀ ਮੈਂ ਕਹਿੰਦਾ ਜ਼ਿੰਦਗੀ ਦੇ ਰਿਸ਼ਤੇ ਜਾ ਕੇ ਖੁਸ਼ ਨੇ, ਪਾਪਾ ਪਹਾੜਾਂ ਤੇ ਘੁੰਮਣ ਲੈ ਜਾਓ, ਚਾਚੂ ਪਹਾੜਾਂ ਤੇ ਘੁੰਮਣ ਲੈ ਜਾਓ।
ਹਾਂ
ਇਹ ਚੀਜ਼ ਨੂੰ ਤੁਸੀਂ ਕਿਵੇਂ ਤੇ ਮੈਂ ਸਭ ਤੋਂ ਵੱਡੀ ਮੈਨੂੰ ਹੈਰਾਨੀ ਹੁੰਦੀ ਆ ਵੀ ਚਲੋ ਠੀਕ ਹੈ, ਜਦੋਂ ਅਸੀਂ ਛੋਟੇ ਸੀ ਨਾ, ਸਾਡਾ ਮਨ ਸੀ ਵੀ ਸਾਨੂੰ ਨਾਨੇ ਕੋਲ ਲੈ ਜਾਓ ਫਟਾਫਟ, ਜਿਵੇਂ ਤੁਸੀਂ ਦੱਸਿਆ ਵੀ ਦੁਕਾਨ ਹੁੰਦੀ ਸੀ ਆਸੇ ਪਾਸੇ ਹਨਾ, ਸਾਡੇ ਨਾਨਕੇ ਵੀ ਦੁਕਾਨ ਸੀਗੀ, ਅਸੀਂ ਚੱਕਣਾ, ਹਾਸੇ ਮਜ਼ਾਕ ਬਜ਼ੁਰਗਾਂ ਨਾਲ ਕਰਨੇ, ਗੱਲਬਾਤ ਕਰਨੀ, ਮਾਮੇ ਮਾਮੇ ਹਨਾ।
ਹਾਂ ਹਾਂ ਹਾਂ
ਅੱਜ ਵੀ ਸ਼ਰਮ ਹੈ ਸਾਡੇ ਮਾਮੇ ਮਾਮੀਆਂ ਦੀ ਵੀ ਯਾਰ ਅੱਖ ਦੀ ਘੂਰ ਤੋਂ ਅੱਜ ਵੀ ਡਰਦੇ ਹਾਂ ਅਸੀਂ।
ਡਰਦੇ ਬਿਲਕੁਲ ਬਿਲਕੁਲ।
ਪਰ ਅੱਜ ਕੱਲ੍ਹ ਦੇ ਨਿਆਣੇ ਤਾਂ ਪਿਓ ਦੀ ਘੂਰ ਤੋਂ ਨੀ ਡਰਦੇ, ਮਾਮਾ ਮਾਮੀ ਤਾਂ ਬਹੁਤ ਦੂਰ ਰਹਿ ਗਿਆ।
ਉਹ ਰੌਲਾ ਉਹੀ ਨਹੀਂ ਸੀ, ਇਹਦੇ ਚ ਕੀ ਆਇਆ ਦਾ ਵੀ ਚਲੋ ਹੁਣ ਆਪਣੇ ਜਿਹੜੇ ਸਮੇਂ ਸੀ, ਮੈਂ ਆਪਦੀ ਗੱਲ ਕਰਦਾ ਹਨਾ, ਸਾਡਾ ਉਨਾ ਕੁ ਵਧੀਆ ਪਰਿਵਾਰ ਸੀ, ਆਪਦਾ ਵਧੀਆ ਸੈਟਲਮੈਂਟ ਸੀ, ਡੈਡੀ ਵਧੀਆ ਜੌਬ ਕਰਦੇ ਸੀਗੇ, ਤੇ ਉਹਨਾਂ ਕਾ ਸਾਡਾ ਦਾਇਰਾ ਫਿਕਸ ਸੀਗਾ।
ਜੀ।
ਕੋਈ ਕੋਈ ਫਾਦਰ ਸਾਹਿਬ ਵੀ ਉਹਨਾਂ ਨੂੰ ਘੁੰਮਣ ਫਿਰਨ ਦਾ ਕਦੇ ਸ਼ੌਂਕ ਹੈ ਨਹੀਂ ਸੀਗਾ, ਉਹ ਗਾਂਹ ਅਸੀਂ ਵੀ ਉਹ ਜਿਹੇ ਹੋ ਗਏ ਹਨਾ, ਤੇ ਹੁਣ ਆਪਦੇ ਕੰਮਾਂ ਕਾਰਾਂ 'ਚ ਵੜ ਗਏ।
ਜੀ।
ਹੁਣ ਇਹ ਕੀ ਆ ਜਿਹੜੇ ਕਹਿੰਦੇ ਨਾ ਬੱਚੇ ਘੁੰਮਣ ਜਾਣਾ, ਹੁਣ ਮੇਰੇ ਹਿਸਾਬ ਨਾਲ ਮੈਂ ਛੇਤੀ ਕਿਤੇ ਘੁੰਮਣ ਗਿਆ ਹੀ ਨਹੀਂ ਹੁਣ ਵਿਆਹ ਤੋਂ ਬਾਅਦ ਤਾਂ। ਇੱਕ ਦੋ ਵਾਰੀ ਬੱਚਿਆਂ ਨੂੰ ਲੈ ਕੇ ਕਿਤੇ ਗਏ ਤੇ ਨੇੜੇ ਤੇੜੇ ਕਿਤੇ ਜਾਇਆ, ਚਲੋ ਵੀ ਦੋ ਦਿਨ ਉਹਦੇ ਨਾਨਕੇ ਲਵਾਇਆ ਉੱਥੇ, ਵੀ ਜਿਹਨੇ ਖੁਸ਼ ਹੋ ਜਾਂਦੇ ਹਨਾ।
ਜੀ। ਹਾਂਜੀ।
ਹੁਣ ਜਿਹਨੇ ਬੰਦੇ ਕੋਲ ਚਾਰ ਪੈਸੇ ਹੈਗੇ ਆ, ਉਹ ਫਿਰ ਜਾਂਦੇ ਆ ਸ਼ਿਮਲੇ ਡਲਹੌਜ਼ੀ ਚੰਗੀ ਥਾਵਾਂ ਤੇ ਨਾ, ਉਹ ਫਿਰ ਬੱਚੇ ਸਕੂਲ 'ਚ ਗੱਲ ਕਰਦੇ ਆ ਹਨਾ,
ਹਾਂ, ਬਸ ਆਹੀ ਕਨਸੈਪਟ ਹੈ ਕਿ ਗੱਲ ਪਹੁੰਚਦੀ ਹੈ ਬੱਚਿਆਂ ਤੱਕ ਤਾਂ ਘਰੇ ਜਿੱਦ ਕਰਦਾ ਸਾਨੂੰ ਲੈ ਕੇ ਜਾਓ।
ਉਹ ਫਿਰ ਕਹਿੰਦੇ ਮੈਂ ਵੀ ਘੁੰਮ ਕੇ ਆਵਾਂ ਹਨਾ।
ਹਾਂ, ਸਹੀ ਗੱਲ ਹੈ।
ਹੁਣ ਮੈਂ ਆਪਾਂ ਹੁਣ ਆਪਾਂ ਆਪਦੇ ਖਰਚੇ ਦੇ ਹਿਸਾਬ ਨਾਲ ਵੇਖਣਾ, ਆਪਾਂ ਉਨੀ ਕੁ ਥਾਂ ਤੇ ਹੁਣ ਘੁਮਾ ਲਈਦਾ ਵੀ ਆਪਾਂ ਇੰਨੀ ਕੁ ਉਹ ਇੰਨੀ ਕੁ ਖੁਸ਼ ਹੋ ਜਾਂਦਾ। ਉਹ ਤਨ ਕਿ ਸਥਿਤੀ ਤੁਹਾਡੇ ਸਮਝਾਉਣ ਤੇ ਆ, ਬੱਚੇ ਸਮਝ ਜਾਂਦੇ, ਏਡੀ ਨੀ ਗੱਲ ਲੱਗੀ ਨਹੀਂ ਸਮਝਦੇ ਗੇ ਹਨਾ।
ਸਮਝਾਉਂਦੇ ਆ, ਹਾਂ।
ਹੁਣ ਉਹ ਖੁਸ਼ੀ ਚਾਹੀਦੀ ਹੈ, ਕਈ ਵਾਰ ਨਿੱਕੀ ਗੱਲ ਤੇ ਵੀ ਖੁਸ਼ੀ ਮਿਲ ਜਾਂਦੀ ਹੈ। ਉਹ ਰੌਲਾ ਕੀ ਉਹੀ ਹੈ ਵੀ ਆਪਾਂ, ਮੈਂ ਵੀ ਬੱਚੇ ਨਾਲ ਕਹਿਣਾ ਵੀ ਆਪਾਂ ਉਹ ਕੀ ਕਰਦਾ ਆਪਾਂ ਉਹ ਨਹੀਂ ਵੇਖਣਾ, ਆਪਾਂ ਆਪਦਾ ਵੇਖਣਾ ਵੀ ਆਪਣਾ ਕਿਤੇ ਜੀ ਕੀਤਾ ਤੇ ਆਪਾਂ ਹੋ ਸਕਦਾ ਚੰਗੀ ਥਾਂ ਤੇ ਘੁੰਮ ਵੀ ਆਈਏ ਕਿਤੇ। ਪਰ ਰੌਲਾ ਕੀ ਹੈ, ਐਂਡ ਤੇ ਉਹਨਾਂ ਦਾ ਉੱਥੇ ਹੀ ਆ। ਹੁਣ ਜਿਵੇਂ ਗਰਮੀ ਜਿੱਥੇ ਮਰਜ਼ੀ ਜਾਓ ਘੁੰਮਣ ਆਉਣਾ ਮੇਰੇ ਤੇ ਆ।
ਉਹ ਸਹੀ ਗੱਲ ਆ, ਆਉਣਾ ਤਾਂ ਫਰੀਦਕੋਟ, ਆਉਣਾ ਤਾਂ ਫਰੀਦਕੋਟ ਹੀ ਹੈ।
ਇਹ ਤੋਂ ਬੈਟਰ ਜਿਵੇਂ ਅੱਜ ਕੱਲ ਨਾਰਮਲ ਜ਼ਿੰਦਗੀ ਆ, ਆਪਦਾ ਆਹੀ ਇੱਕ ਦੋ ਥਾਂ ਤੇ ਰਿਸ਼ਤੇ 'ਚ ਮਿਲਿਆ, ਜੋ ਸੁਬਾਹ ਜਾਓ ਸ਼ਾਮ ਨੂੰ ਮੁੜੇ ਆਪਦੇ ਘਰੇ ਆਓ ਨਾ, ਆਪਦੇ ਘਰ ਵਰਗਾ ਸਕੂਨ ਨਹੀਂ ਮਿਲਦਾ ਕਿਤੇ ਵੀ ਹਨਾ। ਚਲੋ ਇਹਨਾਂ ਨਾਲ ਮੋਹ ਪਿਆਰ ਵੀ ਬਣਿਆ ਰਹਿੰਦਾ, ਆਊਟਡੋਰ ਵੀ ਹੋ ਜਾਂਦਾ, ਜਾਂ ਕਈ ਵਾਰ ਵੇਖੀ ਤਾਂ ਕਿਤੇ ਧਾਰਮਿਕ ਥਾਂ ਤੇ ਜਾਈਦਾ, ਉਹ ਚਲੋ ਉੱਧਰ ਜਾਈਦਾ ਵੀ ਸਗੋਂ ਉੱਥੇ ਪੈਸੇ ਖਰਾਬ ਕਰਨ ਨਾਲੋਂ ਤੇ ਆਪਦਾ ਆਪਦੇ ਸੱਭਿਆਚਾਰ ਨਾਲ ਜੋੜ ਕੇ ਰੱਖਿਆ ਜਾਵੇ, ਜਿੱਥੇ ਚੀਜ਼ ਲੋੜ ਆ ਸਾਨੂੰ, ਜਿਹੜੀ ਚੀਜ਼ ਦੀ ਸਾਨੂੰ ਲੋੜ ਆ, ਸਾਡੇ ਬੱਚਿਆਂ ਨੂੰ ਸਾਡੇ ਧਾਰਮਿਕ ਸਥਾਨਾਂ ਦਾ ਪਤਾ ਹੋਣਾ ਚਾਹੀਦਾ ਹਨਾ।
ਲੋੜ ਹੈ, ਹਾਂ ਬਿਲਕੁਲ ਬਾਈ ਜੀ,
ਉਹਨਾਂ ਚੀਜ਼ਾਂ ਤੇ ਆਪਾਂ ਲੈ ਕੇ ਜਾਈਦਾ ਵੀ ਉੱਥੇ ਚਲੋ ਹੁਣ ਹੁਣ ਆਹ ਛੁੱਟੀਆਂ, ਹੁਣ ਆਹ ਛੁੱਟੀਆਂ ਤੇ ਘਰੇ ਹੀ ਆ ਉਹ, ਗਰਮੀ ਬਹੁਤ ਜ਼ਿਆਦਾ, ਕਿਤੇ ਜਾਣ ਨੂੰ ਜੀਅ ਨਹੀਂ ਕਰਦਾ ਹਨਾ। ਤੇ ਉਹ ਵੇਖਾਂਗੇ ਵੀ ਚਲੋ ਹੋ- ਹੋਰ ਕਿਤੇ ਅਗਾਂਹ ਛੁੱਟੀਆਂ ਆਉਣਗੀਆਂ, ਉਦੋਂ ਕਿਤੇ ਥੋੜ੍ਹਾ ਇਹਨੂੰ ਘੁਮਾ ਲਿਆ।
ਘੁਮਾ ਲਾਵਾਂਗੇ। ਹਾਂ, ਗੱਲ ਇਹ ਹੈ ਨਾ ਵੀ ਮੋਹ ਪਿਆਰ ਵੀ ਅੱਜ ਕੱਲ੍ਹ ਦੇ ਆਧੁਨਿਕ ਯੁੱਗ ਜੇ ਨਾ, ਆਧੁਨਿਕ ਸਮੇਂ ਦਾ ਆਧੁਨਿਕ ਵਾਲਾ ਮੋਹ ਪਿਆਰ ਹੋ ਗਿਆ।
ਹਾਂ
ਜਿਵੇਂ ਬਾਈ ਨੇ ਦੱਸਿਆ ਕਿ ਵੀਡੀਓ ਕਾਲ ਤੇ ਗੱਲਬਾਤ ਕਰਕੇ ਆਪਾਂ ਸਾਰੀ ਗੱਲ ਕਰ ਲਈ। ਅੱਗੇ ਨਾ ਜਿਵੇਂ ਕਿਸੇ ਨੇ ਕਹਿਣਾ ਯਾਰ ਤੇਰੇ ਮਾਮੇ ਘਰ ਨਾ ਆਹ ਚੀਜ਼ ਨਵੀਂ ਲੱਗੀ, ਇੱਕ ਐਕਸਾਈਟਮੈਂਟ ਵੱਖਰੀ ਹੁੰਦੀ ਸੀ, ਮਾਮੇ ਨੇ ਕੀ ਲਵਾਇਆ ਆਪਦੇ ਘਰੇ ਹਨਾ, ਵੀ ਚਲੋ ਵੀ ਜਿੱਦ
ਹਾਂ ਉਹ ਲੈ ਲੈ ਪੂਰਾ। ਹਾਂ, ਹੁਣ ਵੀ ਹੁਣ ਵੀ ਮੇਰੀ ਗੱਲ ਸੁਣ, ਹੁਣ ਵੀ ਨਾ ਇਹਨੂੰ ਕਈ ਵਾਰ ਫੋਨ ਆ ਜਾਂਦਾ, ਮਾਮਾ ਜੀ ਆਪਾਂ ਆਹ ਘਰੇ ਕਰ ਰਹੇ ਹਾਂ, ਤੇ ਹੁਣ ਨੇੜੇ ਕਰਕੇ ਕੋਈ ਨਾ ਮੈਂ ਸ਼ਾਮ ਨੂੰ ਆ ਗਿਆ, ਸ਼ਾਮ ਨੂੰ ਉਹ ਇੱਥੇ ਨਾਲ ਜਾਈਦਾ ਤੇ ਨਾਲੇ ਆਪਦਾ ਬੈਠ ਜਾਈਦਾ ਤੇ ਨਾਲੇ ਘੰਟਾ ਲਾ ਕੇ ਇੰਨੇ ਨੇ ਹੋਏ ਤੇ ਚਲੋ ਵਾਪਸ ਆ ਜਾਈਦਾ ਹਨਾ, ਨੇੜੇ ਦਾ ਆਹ ਫਾਇਦਾ ਹੋ ਜਾਂਦਾ।
ਹਾਂ ਹਾਂ ਬਈ ਬਿਲਕੁਲ। ਪਰ ਆਹ ਜੇ ਤੁਸੀਂ ਵੀਡੀਓ ਕਾਲ ਦੀ ਗੱਲ ਕੀਤੀ ਤਾਂ ਬਾਈ ਜੀ ਬਾਹਰ ਹੈ ਹਨਾ, ਇੱਕ ਜੇ ਬਾਈ ਨੇ ਦੱਸਣਾ ਜਗਤਾਰ ਆਪਾਂ ਘਰੇ ਆਹ ਚੀਜ਼ ਕਰਾਈ ਆ, ਐਕਸਾਈਟਮੈਂਟ ਹੁੰਦੀ ਹਾਂਜੀ ਵੀ ਕਿ ਜਦੋਂ ਸਮਾਂ ਲੱਗਿਆ ਜ਼ਰੂਰ ਅੱਗੇ ਵੇਖਾਂਗੇ।
ਹਾਂ
ਅੱਜ ਕੱਲ੍ਹ ਤਾਂ ਵੀਡੀਓ ਕਾਲ ਆ ਗਈ, ਬੰਦਾ ਜਿੱਥੇ ਮਰਜ਼ੀ ਬੈਠਾ ਹੋਵੇ ਸਾਰਾ ਕੁਝ ਵੀਡੀਓ ਕਾਲ ਤੇ ਦੇਖ ਜਾਂਦਾ।
ਹਾਂ
ਤਾਂ ਮੋਹ ਪਿਆਰ ਵੀ ਵੀਡੀਓ ਕਾਲ ਵਾਲਾ ਹੈਗਾ ਮੈਨੂੰ ਲੱਗਦਾ ਯਾਰ ਹੁਣ।
ਹਾਂ ਇਹ ਹੁਣ ਉਹੀ ਨਾ, ਉਹ ਇੱਥੇ ਵੀ ਹੁਣ ਆਪਣੇ ਵੀ ਚਲੋ ਆਪਾਂ ਅੱਗੇ ਨਾ ਕਹਿੰਦੇ ਸੀ ਬਾਹਰ ਲੋਕਾਂ ਕੋਲੇ ਸਮਾਂ ਨਹੀਂ ਹਨਾ, ਕਹਿੰਦੇ ਹੁੰਦੇ ਸੀਗੇ। ਚਲ ਮੈਨੂੰ ਪਿੱਛੇ ਜੇ ਬਾਹਰ ਜਾਣ ਦਾ ਮੌਕਾ ਵੀ ਮਿਲਿਆ, ਮੈਂ ਵੇਖ ਕੇ ਆਇਆ ਹਨਾ, ਉੱਥੇ ਮੌਕਾ ਵੀ ਦੇਖ ਕੇ ਆਇਆ ਵੀ ਕਿਵੇਂ ਦਾ ਮਾਹੌਲ ਆ।
ਜੀ ਬਾਈ ਹਾਂ
ਪਰ ਮੈਂ ਨਾ ਉਹ ਤਾਂ ਚਲੋ ਕੰਮ 'ਚ ਬਿਜ਼ੀ ਨੇ, ਚਲੋ ਉਹਨਾਂ ਦਾ ਆਪਾਂ ਕਹਿੰਦੇ ਹਾਂ ਕੋਈ ਸਮਾਂ ਨਹੀਂ, ਉਹ ਕੰਮ 'ਚ ਬਿਜ਼ੀ ਸਾਰੇ ਪਰਿਵਾਰ ਹਨਾ।
ਜੀ ਬਾਈ,
ਸਾਡੇ ਤਾਂ ਉਹੀ ਵਿਹਲੇ ਹੋਏ ਪਏ ਗਏ, ਅਸੀਂ ਕਹਿ ਦਿੰਦੇ ਮਾਡਰਨ ਬਣਨਾ ਸੀ, ਉਹਨਾਂ ਵਰਗੇ ਬਣਨਾ, ਪਰ ਭਾਈ ਉਹ ਕੰਮ ਕਰਦੇ ਨੇ ਚੌਵੀ ਘੰਟੇ ਹਨਾ।
ਕੰਮ ਕਰਦੇ ਚੌਵੀ ਘੰਟੇ, ਸਹੀ ਗੱਲ ਹੈ,
ਉਹ ਗੋਰੇ ਨੇ, ਉਹ ਆਦਾ ਸ਼ਨੀਆਂ ਤੋਂ ਵਿਹਲੇ ਹੁੰਦੇ, ਉਹ ਇੰਜੋਏ ਕਰਦੇ ਨੇ। ਚਲ ਸਾਡੇ ਲੋਕ ਪੰਜਾਬੀ ਲੋਕ ਜਾਂਦੇ ਕਮਾਉਣ ਜਾਂਦੇ, ਕੰਮਾਂ 'ਚ ਵੜ ਜਾਂਦੇ ਨੇ। ਇੱਥੇ ਸਾਡੇ ਵਰਗੇ ਵਿਹਲੇ ਜਿਹਨੂੰ ਕੰਮ ਹੀ ਕੋਈ ਨਹੀਂਗਾ,
ਕੰਮ ਹੀ ਕੋਈ ਨਹੀਂ, ਗੱਲ ਸਹੀ ਹੈ,
ਕੰਮ ਹੀ ਕੋਈ ਨਹੀਂ ਇੱਥੇ ਯਾਰ ਬੰਦਿਆਂ ਨੂੰ। ਉੱਥੇ ਚੱਲ ਫੇਰ ਵੀ ਬੰਦਾ ਕੰਮ ਕਰਦੇ ਨੇ। ਫਿਰ ਉੱਥੇ ਗੱਲ ਸਭ ਤੋਂ ਵੱਡੀ ਗੱਲ ਆ ਜਾਂਦੀ ਆ ਕਿ ਆਪਦੇ ਜਿਹੜਾ ਬੰਦਾ ਉੱਥੇ ਆਪਦੇ ਪਰਿਵਾਰ ਵਾਸਤੇ ਟਾਈਮ ਕੱਢਦਾ, ਉਹ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ, ਸਹੀ ਗੱਲ ਹੈ,
ਨਹੀਂ ਆਮ ਉੱਥੇ ਸਾਰੇ ਪੈਸੇ ਦੌੜ 'ਚ ਭੱਜ ਜਾਂਦੇ ਨੇ, ਪਰ ਉੱਥੇ ਐਂ ਵੀ ਚਲੋ ਸਮਾਂ ਕੱਢਦੇ ਬਹੁਤ ਲੋਕ ਗਏ ਨੇ। ਹੁਣ ਸਾਡੇ ਆਪਦੀ ਫੈਮਿਲੀ ਦੀ ਗੱਲ ਕਰਾਂ ਤਾਂ ਸਾਡੇ ਹੁਣ ਬੱਚਿਆਂ ਨੂੰ ਟਾਈਮ ਦਿੰਦੇ ਨੇ, ਉਹ ਆਂਦੇ ਸਾਰੀ ਉਮਰ ਪੈਸੇ ਥੋੜੀ ਕਮਾਈ ਜਾਂਦੇ ਹਨਾ, ਵੀ ਟਾਈਮ ਦਿਓ ਬੱਚਿਆਂ ਨੂੰ, ਟਾਈਮ ਦੇਣਾ ਉੱਧਰ।
ਸਹੀ ਗੱਲ ਹੈ ਬਈ
ਆਪਾਂ ਤਾਂ ਫਿਰ ਵੀ ਇੱਥੇ ਚਲੋ ਸ਼ਾਮ ਨੂੰ ਮਿਲ ਲੈਂਦੇ, ਉੱਧਰਲੇ ਸਮੇਂ ਦੇ ਵਿੱਚ ਜ਼ਿਆਦਾ ਲੋੜ ਆ ਬੱਚਿਆਂ ਨੂੰ ਟਾਈਮ ਦੇਣ ਹਨਾ, ਕਿਉਂਕਿ ਉੱਧਰਲਾ ਕਲਚਰ ਉਹ ਜਿਹਾ ਹੈਗਾ, ਆਪਣੇ ਕਲਚਰ ਦਾ ਉੱਧਰਲੇ ਕਲਚਰ ਦਾ ਬਹੁਤ ਫਰਕ ਹੈ ਹਨਾ।
ਜੀ। ਹਾਂ
ਹੁਣ ਪਿੱਛੇ ਆਪਾਂ ਗੱਲ ਕਰ ਕਰਕੇ ਹਟਿਆ ਵੀ ਕਿਵੇਂ ਨੰਗੇਜ ਪੁਣਾ ਵੱਧ ਗਿਆ ਅੱਜ, ਉਹ ਚੀਜ਼ਾਂ ਆਈਆਂ ਵੀ ਜਦੋਂ ਆਪਾਂ ਇਸ ਤੇ ਧਿਆਨ ਦੇਵਾਂਗੇ, ਰੋਕਣ ਦੇਵਾਂਗੇ, ਆਪਦੇ ਸੱਭਿਆਚਾਰ ਬਾਰੇ ਬੱਚਿਆਂ ਨੂੰ ਨਾ ਪਤਾ ਹੋਊਗਾ। ਹੁਣ ਜੇ ਸਾਡੇ ਬੱਚਿਆਂ ਨੂੰ ਗਲ 'ਚ ਪਾਏ ਕੈਂਠੇ ਦਾ ਨਾ ਪਤਾ ਹੋਊ, ਕੁੜਤੇ ਪਜਾਮੇ ਦਾ ਪਤਾ ਹੋਊ, ਜੁੱਤੀ ਦਾ ਪਤਾ ਨਾ ਹੋਊ, ਤਰਲੇ ਦਾ ਪਤਾ ਨਾ ਹੋਊਗਾ, ਸਾਡੇ ਖੇਤਾਂ ਦੇ ਵਿੱਚ ਜਾ ਕੇ ਮੋਟਰ ਤੇ ਨਹਾਤੇ ਨਾ ਹੋਣਗੇ ਉਹ।
ਸਹੀ ਗੱਲ ਹੈ ਜੀ,
ਤੇ ਛੁੱਟੀਆਂ ਦੇ ਆਹੀ ਗੱਲ ਕਰਦੇ ਆ ਜੀ, ਆਹ ਗੱਲ ਕਰਦੇ ਆ, ਪਿੰਡ ਜਾਂਦੇ ਸੀਗੇ ਹੈਂ।
ਹਾਂ, ਪਿੰਡ ਜਾਂਦੇ, ਸਹੀ ਗੱਲ ਹੈ।
ਮੈਂ ਕਿਉਂਕਿ ਨਾਲ ਹੀ ਮੇਰੇ ਪਿੰਡ ਰਹਿੰਦੇ ਰਹਿੰਦਾ ਵਾ, ਉੱਥੋਂ ਬੱਸ 'ਚ ਆ ਕੇ ਜਾਂ ਕਿਸੇ ਨਾਲ ਜਾਂ ਚਾਚੇ ਨਾਲ ਚਲੇ ਜਾਣਾ ਪਿੰਡ ਜਾ ਵੜਨਾ ਉੱਥੇ। ਉੱਥੇ ਬੜਾ ਵੱਖਰਾ ਹੀ ਸਕੂਨ ਮਿਲਦਾ ਸੀਗਾ, ਉਹ ਘਰ ਸੀਗੇ ਖੁੱਲੇ ਸੀ ਹਨਾ, ਤੇ ਦਰਖਤਾਂ ਥੱਲੇ ਛਾਵੇਂ ਬਹਿੰਦੇ ਸੀਗੇ।
ਬਿਲਕੁਲ ਬਾਈ।
ਹੁਣ ਕੀ, ਹੁਣ ਜਾਈਦਾ ਤੇ ਹੁਣ ਘਰ ਹੀ ਸਾਰੇ ਚੇਂਜ ਹੋ ਗਏ,
ਹੁਣ ਕੋ ਪੰਜਾਬੀ ਦੀ ਕਹਾਵਤ ਆ ਨਾ ਵੀ ਕਹਿੰਦਾ ਮਕਾਨ ਕੱਚੇ ਸੀ ਤੇ ਰਿਸ਼ਤੇ ਪੱਕੇ ਸੀ, ਹੁਣ ਮਕਾਨ ਪੱਕੇ ਤੇ ਰਿਸ਼ਤੇ ਕੱਚੇ ਹੋ ਗਏ।
ਰਿਸ਼ਤੇ ਕੱਚੇ ਹੋਏ ਤੇ ਉਹੀ ਨਾ ਫਰਕ ਪੈ ਜਾਂਦਾ ਕਈ ਗੱਲਾਂ ਦੇ ਵਿੱਚ। ਕਿਉਂਕਿ ਉਹੀ ਨਾ ਸਭ ਤੋਂ ਵੱਡੀ ਗੱਲ ਕੀ ਆ, ਜਦੋਂ ਆਪਾਂ ਛੋਟੇ ਹੁੰਨੇ ਆ ਨਾ, ਆਪਣੀਆਂ ਉਦੋਂ ਗੱਲਾਂ ਹੋਰ ਹੁੰਦੀਆਂ ਹਨਾ।
ਉਦੋਂ ਹੋਰ ਹੁੰਦੀਆਂ। ਹਾਂਜੀ
ਜਿਵੇਂ ਜਿਵੇਂ ਆਪਾਂ ਵੱਡੇ ਹੁੰਨੇ ਆ, ਤੁਸੀਂ ਪਹਿਲਾਂ ਤੇਰੀ ਸੋਚ ਹੋਰ ਸੀ, ਫਾਦਰ ਸਾਹਿਬ ਦੀ ਉਹਦੀ ਉਹਦੀ ਤੇਰੀ ਉਹਨਾਂ ਸੋਚ ਵੱਖਰੀ ਸੀ।
ਜੀ ਬਾਈ। ਜੀ ਬਾਈ।
ਹੁਣ ਤੂੰ ਦੁਨੀਆਦਾਰੀ 'ਚ ਵਿਚਰਦਾ, ਹੁਣ ਸਕੂਲ ਦੇ ਵਿੱਚ ਜਾਣਾ, ਬੱਚਾ ਰਹਿਣਾ, ਹਰ ਇੱਕ ਤੇ ਵੱਖਰੀ ਵੱਖਰੀ ਸੋਚ ਬਣ ਜਾਂਦੀ ਹੈ ਹਨਾ।
ਜੀ ਬਾਈ। ਬਿਲਕੁਲ।
ਹੁਣ ਕਈ ਹੁੰਦਾ ਵੀ ਅਹ, ਤਾਨੇ ਦੇਣ ਲੱਗ ਜਾਂਦੇ ਆ ਪਾ ਕੇ ਸਟੇਟਸ, ਉਹ ਕੋਈ ਸਿਆਣੀ ਗੱਲ ਨਹੀਂ।
ਹਾਂ, ਸਿਆਣੀ ਗੱਲ ਨਹੀਂ।
ਤੁਸੀਂ ਪਹਿਲਾਂ ਆਪ ਦੇ ਚ ਕਮੀ ਵੇਖੋ ਵੀ ਮੰਨ ਲਾ ਹੁਣ ਮੈਂ ਆ, ਮੈਂ ਤੈਨੂੰ ਦੱਸਦਾ ਵੀ ਮੈਂ ਆਪਦੇ ਕੰਮ 'ਚ ਬਿਜ਼ੀ, ਕਈ ਵਾਰ ਮੈਨੂੰ ਕਹਿੰਦਾ ਤੂੰ ਆਉਂਦਾ ਹੀ ਨਹੀਂ, ਮੈਂ ਆਪ ਮੰਨਦਾ, ਮੈਨੂੰ ਮਹਿਸੂਸ ਹੁੰਦਾ ਯਾਰ ਮੈਂ ਨਹੀਂ ਜਾਇਆ ਹਨਾ।
ਨਹੀਂ ਜਾਇਆ ਜਾਂਦਾ ਕਿਤੇ। ਹਾਂਜੀ ਬਾਈ।
ਪਰ ਮੇਰੀ ਆਦਤ ਹੁੰਦੀ ਕਈ ਵਾਰ ਕੋਈ ਚੀਜ਼ ਸਥਿਤੀ ਬਣ ਜਾਂਦੀ ਹੈ, ਕਈ ਵਾਰ ਹੁਣ ਅਜਿਹੀ ਥਾਂ ਜਿੱਥੇ ਵੀ ਨਹੀਂ ਜਾਇਆ ਗਿਆ, ਪਰ ਦੁੱਖ ਦੇ ਥਾਂ ਤੇ ਆਪਾਂ ਕੋਸ਼ਿਸ਼ ਕਰੀਏ ਵੀ ਜਾਈਏ ਜਾਈਏ ਹਨਾ।
ਜਾਂਦੇ ਹਾਂ, ਜਾਈਏ ਜਾਈਏ, ਬਿਲਕੁਲ ਜੀ।
ਵੀ ਚਲੋ ਇੰਨਾ ਹੁੰਦਾ, ਚਲੋ ਅਗਲਾ ਕਹਿੰਦਾ ਆਇਆ, ਚਲੋ ਉਹ ਨਹੀਂ ਆਇਆ ਗਿਆ ਹਨਾ, ਖੁਸ਼ੀ ਵੀ ਆ ਤੇ ਫਿਰ ਕੇ ਜਾ ਵੜਦਾ।
ਆਇਆ ਸੀ, ਹਾਂ। ਬਿਲਕੁਲ ਬਾਈ।
ਅਗਲੇ ਦੁੱਖੀ ਦੇ ਸਮੇਂ ਤੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਸਮਾਂ ਕੱਢਣਾ ਪੈਂਦਾ। ਕਜੇ ਜੇ ਦੂਜੀ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ, ਚੱਲ ਮੇਰਾ ਤਾਂ ਪਤਾ, ਹੁਣ ਦੂਜੀ ਗੱਲ ਤੂੰ ਮੇਰੀ ਸਮਝ ਲੈਣਾ ਵੀ ਹਾਂ ਵੀ ਵਾਕਈ ਯਾਰ ਬਾਈ ਬਿਜ਼ੀ ਹੈ ਹਨਾ।
ਹਾਂ,
ਜੇ ਮੈਂ ਤੂੰ ਐਵੇਂ ਭੁੱਲ ਗਿਆ ਤਾਂ ਆਉਂਦਾ ਹੀ ਨਹੀਂ, ਇਹ ਤਾਂ ਵੱਡਾ ਹੋ ਗਿਆ ਜੀ ਫਲਾਨਾ, ਉਹ ਨਹੀਂ ਚੀਜ਼ ਹਨਾ।
ਗੱਲ
ਹਰ ਇੱਕ ਦਾ ਆਉਂਦਾ। ਹੁਣ ਮੈਂ ਹੁਣ ਸਵਾਲ ਤਾਂ ਮੈਂ ਤਾਂ ਚੁੱਕਾਂ,
ਜੇ ਮੈਂ ਆਪ ਕਿਤੇ ਆਉਂਦਾ ਜਾਂਦਾ ਹਾਂ, ਮੈਂ ਵੀ ਇਹੀ ਸਵਾਲ ਤੇ ਆਉਣ ਲੱਗਾ ਸੀ।
ਹਾਂ ਨਹੀਂ ਚੰਗਾ, ਰਿਸ਼ਤੇ ਉਹੀ ਫੇਰ ਹੀ ਨਿਭਦੇ ਆ ਜੇ ਆਪਾਂ ਗੱਲਾਂ ਬਾਤਾਂ ਨਿੱਕੀਆਂ ਮੋਟੀਆਂ ਤੇ ਹੁੰਦੀਆਂ ਰਹਿੰਦੀਆਂ ਨੇ, ਉਹ ਚੀਜ਼ਾਂ ਨੂੰ ਸੁਲਝਾਉਣਾ, ਸਮਝਣਾ।
ਉਹ ਗੁਰਦਾਸ ਮਾਨ ਸਾਹਿਬ ਦਾ ਗਾਣਾ ਨਾ ਵੀ ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭੀਦੇ।
ਹਾਂ
ਉਹ ਸ਼ਿਕਵੇ ਸ਼ਿਕਾਇਤਾਂ ਨਾਲ ਚਲੋ ਬੰਦਾ ਲੜਦਾ ਵੀ ਤੇ ਬੰਦੇ ਨਾਲ ਮੋਹ ਪਿਆਰ ਹੁੰਦਾ ਹੈ।
ਹਾਂ
ਜਿੱਥੇ ਕੋਈ ਹੈ ਹੀ ਨਹੀਂ ਲਿਹਾਜ਼ ਤਾਂ ਲੜਿਆ ਵੀ ਨਹੀਂ ਜਾਂਦਾ ਗਾ।
ਨਹੀਂ ਲੱਗਦਾ, ਅਗਲਾ ਮੂੰਹ ਭੰਨ ਦਿੰਦਾ।
ਪਰ ਕਈ ਵਾਰ ਜਦੋਂ ਆਪਾਂ, ਹਾਂ, ਅਗਲਾ ਮੂੰਹ ਭੰਨਦਾ, ਗੱਲ ਸਹੀ ਹੈ। ਪਰ ਕਈ ਵਾਰੀ ਆਉਂਦਾ ਨਾ ਵੀ ਆਪਾਂ ਕਿਸੇ ਨੂੰ ਕਹਿਣਾ ਵੀ ਤੁਸੀਂ ਸਾਡੇ ਤੇ ਨਹੀਂ ਆਉਂਦੇ, ਅਗਲਾ ਕਹਿੰਦਾ ਵੀ ਤੂੰ ਕਿੰਨਾ ਕੁ ਆਇਆ ਸਾਡੇ ਘਰੇ ਬਈ, ਤੂੰ ਕਿੰਨਾ ਕੁ ਆਇਆ, ਗੱਲ ਤਾਂ ਹਾਂ ਨੀਵਾਂ ਕਰਦਾ ਜਾ ਕੇ
ਹਾਂ, ਜ਼ਿਆਦਾ ਹੋਵੇ ਨਾ ਆਪਾਂ ਅਗਲੇ ਦੇ ਘਰ ਨੀਵਾਂ ਕਰਦਾ ਹੋਵੇ ਨਾ, ਫੇਰ ਤਾਂ ਆਪਾਂ ਕਹਿਣ ਜੋਗੇ ਆਪਾਂ ਦੋਵੇਂ, ਤੁਸੀਂ ਵੀ ਆਪਦੇ ਕੰਮ ਵਿੱਚ ਬਿਜ਼ੀ, ਆਪਾਂ ਚਲੋ ਜਦੋਂ ਸਮਾਂ ਮਿਲਦੇ ਨਾ ਆਪਾਂ ਤਾਂ ਕਹਿੰਦੇ ਚਲੋ ਫੋਨ ਤੇ ਗੱਲ ਹੋ ਗਈ ਜਾਂ ਮਿਲ ਲਏ, ਇੰਨਾ ਹੀ ਬਹੁਤ ਹੁੰਦਾ ਅੱਜ ਦੇ ਸਮੇਂ ਦੇ ਵਿੱਚ ਹਨਾ।
ਆਪ ਅੱਜ ਦੇ ਸਮੇਂ ਦੇ ਵਿੱਚ ਹਾਂ
ਕਿਉਂਕਿ ਹਰ ਇੱਕ ਦਾ ਆਪਦੀ ਆਪਦੀ ਲਾਈਫ ਹੈ, ਹਰ ਇੱਕ ਦੀਆਂ ਆਪਦੀਆਂ ਟੈਨਸ਼ਨਾਂ, ਲੋੜ ਆ ਹਨਾ, ਹਰ ਇੱਕ ਦੀ ਵੱਖਰੀ ਵੱਖਰੀ ਆ।
ਲੋੜ ਹੈ। ਹਾਂ ਬਿਲਕੁਲ ਬਈ,
ਹੁਣ ਮੈਂ ਕਈ ਵਾਰ ਹੁਣ ਅੱਗੇ ਨਾ ਆਪਣਾ ਘਰ ਦੇ ਤੁਸੀਂ ਜਦੋਂ ਜੀ ਕਰਦਾ ਜਾ ਵੜਦੇ ਸੀਗੇ ਘਰੇ ਹਨਾ।
ਸਹੀ ਗੱਲ ਹੈ।
ਹੁਣ ਬਾਹਰ ਹੁੰਦਾ ਸੀ ਕਿ ਬਾਹਰ ਕਹਿੰਦੇ ਵੀ ਉਹ ਅਗਲਾ ਫੋਨ ਕਰਕੇ ਆਉਂਦਾ ਹਨਾ।
ਬਿਲਕੁਲ ਬਈ, ਵੀ ਤੁਸੀਂ ਅਵੇਲੇਬਲ ਹੈਗੇ ਹੋ ਘਰੇ ਕਿ ਨਹੀਂ ਹੈਗੇ।
ਹਾਂ, ਉਹ ਪਰ ਮੈਂ ਅੱਜ ਦੇ ਟਾਈਮ ਸਹੀ ਮੰਨਦਾ, ਕਾਰਨ ਕਿ ਆਪਾਂ ਟੱਬਰ ਚ ਖਾਣਾ ਲਾ ਕਰਦੇ ਆ ਘਰੇ ਜਾ ਵੜੀਏ ਹੈ ਤੇ ਅਗਲੇ ਨੇ ਖਾ ਜਾਣਾ ਉਹ ਵੀ।
ਅਗਲਾ ਨਹੀਂ ਤਾਂ ਜਗਾਇਆ ਨਾ, ਸਹੀ ਗੱਲ ਹੈ।
ਜਾਣੀ ਕਿ ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਅਗਲੇ ਹਿਸਾਬ ਨਾਲ ਬਦਲਣਾ ਪੈਣਾ।
ਬਿਲਕੁਲ ਬਈ।
ਜੇ ਆਪਾਂ ਉਹਨੂੰ ਪੁੱਛ ਲਾਂਗੇ ਬਾਈ ਜੀ ਤੁਸੀਂ ਹੈਗੇ ਅੱਜ ਹੁਣ ਦਾ ਦੱਸੀਏ ਚੇਕ ਦੁਰਗ ਜਾਣਾ, ਤੇ ਅਗਲਾ ਵੀ ਖੁਸ਼ ਹੋ ਹਾਂ ਚਲ ਪੁੱਛ ਕੇ ਆਇਓ।
ਹੁਣ ਜੇ ਅਗਲਾ ਖੁਸ਼ ਤਾਂ ਹੋ ਜੂ, ਪਰ ਕਿਤੇ ਨਾ ਕਿਤੇ ਚੌੜੀ ਰਹਿ ਜਾਊ, ਅਸੀਂ ਵੀ ਜਾਣਾ ਸੀ, ਹਨਾ।
ਅਸੀਂ ਵੀ ਜਾਣਾ ਸੀ।
ਇਹ ਚੀਜ਼ਾਂ ਬੜੀਆਂ ਨਿੱਕੀਆਂ ਨਿੱਕੀਆਂ ਅੱਜ ਦੇ ਸਮੇਂ 'ਚ ਸਮਝਣ ਵਾਲੀਆਂ।
ਬਾਈ, ਘ- ਘਰਾਂ ਦੇ ਸੌ ਪੜਦੇ ਹੁੰਦੇ ਆ,
ਸਾਡੇ ਉਹੀ ਨਾ, ਅਸੀਂ ਬਾਹਰਲੀ ਲੈ ਲੈਂਦੇ ਆ, ਜਿਹੜੀਆਂ ਚੰਗੀਆਂ ਚੀਜ਼ਾਂ ਉਹ ਨੀ ਲੈਂਦੇ ਗੇ।
ਉਹ ਨਹੀਂ ਲੈਂਦੇ ਉਹਨਾਂ ਦੀਆਂ।
ਅਸੀਂ ਉਹਨਾਂ ਦੇ ਕੱਪੜੇ ਲੈ ਲਏ, ਪਹਿਰਾਵੇ ਲੈ ਲਏ, ਰਹਿੰਦੇ ਸੀ ਤੇ ਉਹ ਲੈ ਲਏ, ਪਰ ਜਿਹੜੀਆਂ ਚੰਗੀਆਂ ਗੱਲਾਂ ਸੀ ਉਹ ਨਹੀਂ ਉਹਨਾਂ ਨੂੰ ਕਰਦੇ ਗੇ।
ਹਾਂ, ਬਿਲਕੁਲ।
ਹਾਂ ਵੀ
ਉਹ ਚੰਗੀ ਮਾਨਸਿਕਤਾ ਅਜੇ ਇਹ ਵੈਸੇ ਆਪਣਾ ਕਨਸੈਪਟ ਨਹੀਂ ਹੈਗਾ ਜਿਹੜੀ ਮੈਂ ਗੱਲ ਕਰਨ ਲੱਗਾ। ਚੰਗੀ ਚੰਗੀ ਮਾਨਸਿਕਤਾ ਜੇ ਤੁਸੀਂ ਚੰਗੀ ਦਿਖਾਓਗੇ ਤਾਂ ਤੁਹਾਨੂੰ ਸਾਰਾ ਦੁਨੀਆ ਚੰਗੀ ਵੇਖੂ, ਜੇ ਮਾੜੀ ਮਾਨਸਿਕਤਾ ਵੇਖੋ ਤਾਂ ਸਾਰੇ ਮਾੜੀ ਵੇਖਣਗੇ, ਹਨਾ।
ਦੇਖੋ ਜੀ, ਜ਼ਿੰਦਗੀ ਇੱਕ ਵਾਰੀ ਮਿਲਣੀ ਹੈ, ਠੀਕ ਹੈ, ਇਹਨੂੰ ਅਜਿਹੀ ਬਣਾਓ ਕਿ ਤੁਹਾਨੂੰ ਰਹਿੰਦੀ ਦੁਨੀਆ ਤੋਂ ਲੋਕੀ ਯਾਦ ਕਰਨ।
ਬਿਲਕੁਲ
ਮਾੜੇ ਕੰਮਾਂ ਨੂੰ ਵੀ ਯਾਦ ਕਰਦੇ ਆ, ਠੀਕ ਹੈ, ਉਹ ਨਹੀਂ ਚੱਕਰ ਨਹੀਂ ਕਰਦੇ ਗੇ, ਪਰ ਚਾਰ ਬੰਦੇ ਤੁਸੀਂ ਬੈਠ ਸਕੋ, ਠੀਕ ਹੈ, ਆਪਦੀ ਧੌਣ ਉੱਚੀ ਕਰ ਸਕੋ, ਕਿਰਦਾਰ ਇਦਾਂ ਬਣਾ ਕੇ ਰੱਖੋ, ਠੀਕ ਹੈ।
ਬਿਲਕੁਲ। ਥੋੜਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ।
ਚਲੋ ਹਰ ਇੱਕ ਤੇ ਸਵਾਲ ਖੜੇ ਹੁੰਦੇ ਹੀ ਹੁੰਦੇ ਰਹਿਣਗੇ, ਉਹਨੂੰ ਬਦਲ ਨਹੀਂ ਸਕਦੇ ਆਪਾਂ, ਨਾ ਹੀ ਆਪਾਂ ਕਿਸੇ ਨੂੰ ਬਦਲ ਸਕਦੇ।
ਉਹ ਦੇਸ਼ ਦੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਲੋਕੀ ਖੜੇ ਕਰ ਦਿੰਦੇ ਆ।
ਆਪਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਆਪਦੇ ਆਪ ਨੂੰ ਬਦਲੋ, ਫਿਰ ਦੂਜਿਆਂ ਦੇ ਸਵਾਲ ਚੁੱਕੋ, ਬਸ।
ਬਿਲਕੁਲ ਜੀ,
ਤੇ ਬਾਕੀ ਆਏ ਆ ਵੀ ਚਲੋ ਸਮਾਂ ਮਿਲਦਾ, ਉਹਨੂੰ ਜਿੰਨਾ ਕੁ ਸਮਾਂ ਮਿਲਦਾ ਨਾ, ਉਹਨੂੰ ਮਿਲ ਕੇ ਉਹਨੂੰ ਇੰਜੋਏ ਕਰ ਲਓ ਨਾ, ਤੇ ਕਿਸੇ ਨਾਲ ਬਹਿ ਕੇ ਪੰਜ ਮਿੰਟ ਹੀ ਗੱਲ ਹੋ ਗਈ ਨਾ, ਤੇ ਬਹੁਤ ਅੱਜ ਦੇ ਸਮੇਂ 'ਚ ਲੋੜ ਹੈ, ਕਿਉਂਕਿ ਇਹਦੇ ਵਿੱਚ ਖਰਚੇ ਬਹੁਤ ਵਧੇ ਪਏ ਰੱਖਦੇ ਨਾ।
ਬਿਲਕੁਲ। ਤੇ ਇੰਜੋਏ ਕਰੋ, ਹਾਂ।
ਹੁਣ ਹਰ ਇੱਕ ਨੂੰ ਆਹ ਟੈਨਸ਼ਨ ਵੀ ਮੇਰੇ ਉਹ ਵੀ ਫੀਸ ਭਰਨੀ ਆ, ਮੈਂ ਆਹ ਕਿਸ਼ਤ ਦੇਣੀ ਆ, ਮੈਂ ਉਹ ਦੇਣਾ ਨਾ, ਹਨਾ, ਸਾਰੀਆਂ ਚੀਜ਼ਾਂ ਹੈਗੀਆਂ ਨਾ।
ਖਰਚੇ ਵਧੇ ਪਏ ਬਾਈ, ਪੜ੍ਹਾਈਆਂ ਬਹੁਤ ਮਹਿੰਗੀਆਂ ਹੋ ਗਈਆਂ।
ਇਸ ਕਰਕੇ ਇਹ ਚੀਜ਼ਾਂ ਸਮਝਣ ਵਾਲੀਆਂ, ਸਮਝਾਂਗੇ ਤਾਂ ਪਿਆਰ ਵਧੂਗਾ, ਤੇ ਨਾ ਸਮਝਾਂਗੇ ਤਾਂ ਫਿਰ ਦੂਰੀਆਂ ਤਾਂ ਫਿਰ ਹੋਣਗੀਆਂ। ਤੇ ਆਪਾਂ ਤਾਂ ਕਹਿੰਦੇ ਵੀ ਇਹ ਚੀਜ਼ਾਂ ਨੂੰ ਸਮਝ ਕੇ ਪਿਆਰ ਵਧਾਓ, ਦੂਰੀਆਂ 'ਚ ਕੁਛ ਨਹੀਂ ਪਿਆ।
ਉਹ ਤਾਂ ਹੈ ਹੀ ਹੈ ਬਾਈ। ਬਿਲਕੁਲ ਜੀ, ਬਿਲਕੁਲ। ਤੇ ਇਹ ਵੀ ਜਿਵੇਂ ਗਰਮੀਆਂ ਦਾ ਮੌਸਮ ਹੈ ਨਾ, ਕੋਸ਼ਿਸ਼ ਕਰੋ ਕਿ ਦੋ ਪਰਿਵਾਰ ਕਿਤੇ ਰਲ ਕੇ ਬੈਠਣ, ਹਨਾ। ਜੋ ਹੁੰਦਾ ਇਹ ਜਿਹੜਾ ਅਧਿਆਪਕ ਵਰਗ ਹੈ, ਛੁੱਟੀਆਂ ਸਿਰਫ ਉਹਨੂੰ ਆ, ਬਾਕੀ ਕਿਸੇ ਨੂੰ ਕੋਈ ਛੁੱਟੀਆਂ ਨਹੀਂ ਬਾਈ। ਬਾਕੀ ਸਾਰੇ ਉਹਦੇ ਕੰਮ ਧੰਦੇ ਤੇ ਜਾਣ ਵਾਲੇ ਬੰਦੇ ਆ। ਆਹ ਅਸਲ ਸਾਡੇ ਨਾਲ ਹੁੰਦਾ ਬਾਈ, ਮੈਂ ਕੱਲ ਕਿਸੇ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਜੀ ਘਰੇ ਹੋ ਕਿ ਅਹ, ਕਿਤੇ ਗਏ ਹੋਏ ਹੋ ਘੁੰਮਣ? ਕਹਿੰਦਾ ਬਾਈ ਛੁੱਟੀਆਂ ਤੈਨੂੰ ਐ, ਅਸੀਂ ਤਾਂ ਦਿਹਾੜੀ ਪਾਈ ਹੈ ਨਾ ਕਿਤੇ ਬੈਠੇ। ਮੈਂ ਕਿਹਾ ਇਹ ਵੀ ਗੱਲ ਸਹੀ ਸਰ, ਛੁੱਟੀਆਂ ਸਿਰਫ ਅਧਿਆਪਕ ਵਰਗ ਨੂੰ ਹੈ ਤੇ ਬੱਚਿਆਂ ਨੂੰ ਵੀ ਗੱਲ ਸਮਝਣੀ ਚਾਹੀਦੀ ਆ ਭਰਾ ਵੀ ਛੁੱਟੀਆਂ ਤੁਹਾਨੂੰ ਹੈ, ਤੁਹਾਡੇ ਮਾਂ-ਬਾਪ ਨੂੰ ਉਹੀ ਕੰਮ ਧੰਦੇ ਰੱਦ ਕਰਨੇ ਬਹੁਤ ਜ਼ਰੂਰੀ ਹੈ। ਤੇ ਅਕਸਰ ਤੁਸੀਂ ਕਿਤੇ ਤੁਹਾਨੂੰ ਜਾਣ ਦਾ ਮੌਕਾ ਮਿਲਦਾ ਹੈ, ਤੇ ਦਸ ਮਿੰਟ ਲਈ ਫੋਨ ਦਾ ਖਹਿੜਾ ਛੱਡ ਕੇ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੋ, ਉਹਨਾਂ ਦੇ ਵਿਚਾਰ ਸੁਣੋ, ਆਪਦਾ ਐਕਸਪੀਰੀਅੰਸ ਉਹਨਾਂ ਤੋਂ ਗੇਨ ਕਰੋ, ਜੇ ਵੱਡਿਆਂ ਦਾ ਐਕਸਪੀਰੀਅੰਸ ਸ਼ੇਅਰ ਕਰੋ। ਤਾਂ ਜਿਹੜਾ ਮਾਡਰਨ ਸਮੇਂ ਜਿਵੇਂ ਬਾਈ ਜੀ ਨੇ ਗੱਲ ਕੀਤੀ ਵੀ ਟੈਕਨੀਕਲ ਯੁੱਗ ਦੇ ਵਿੱਚ ਸਮਾਂ ਹਰੇਕ ਕੋਲ ਲਿਮਟਿਡ ਜਿਹਾ ਹੁੰਦਾ ਹੈ ਤੇ ਹਰੇਕ ਬੰਦੇ ਕੋਲ ਘੱਟ ਸਮਾਂ ਹੋਣ ਕਰਕੇ ਮੋਹ ਪਿਆਰ ਵੀ ਬਸ ਟੈਕਨੋਲੋਜੀ ਵਾਲਾ ਰਹਿ ਗਿਆ ਵੀ ਵੀਡੀਓ ਕਾਲ ਤੇ ਹੱਸ ਖੇਡ ਕੇ ਗੱਲਾਂ ਕਰ ਲਈਆਂ ਤਾਂ ਬਸ ਸਭ ਤੋਂ ਵਧੀਆ। ਸੋ ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ, ਮੋਹ ਪਿਆਰ ਦਾ ਮਾਹੌਲ ਵੀ ਉਵੇਂ ਉਵੇਂ ਬਦਲਦਾ ਜਾ ਰਿਹਾ। ਸੋ ਬਸ ਅਸੀਂ ਤਾਂ ਫਿਰ ਵੀ ਬੇਨਤੀ ਕਰਾਂਗੇ ਵੀ ਕੋਸ਼ਿਸ਼ ਕਰੀਏ ਪੰਜਾਬ ਦੇ ਵਿੱਚ ਉਹ ਪੁਰਾਣਾ ਸਮਾਂ ਹੌਲੀ ਹੌਲੀ ਕਰਕੇ ਵਾਪਸ ਲੈ ਕੇ ਆਈਏ, ਜਦੋਂ ਲੋਕ ਆਪਸ 'ਚ ਰਲ ਕੇ ਇਕੱਠੇ ਬੈਠਦੇ ਸੀ, ਹਾਸਾ ਮਜ਼ਾਕ ਕਰਦੇ ਸੀ, ਸਹਿਣਸ਼ੀਲਤਾ ਲੋਕਾਂ 'ਚ ਬਹੁਤ ਹੁੰਦੀ ਸੀ, ਚਾਰ ਗੱਲਾਂ ਸੁਣ ਲਈਆਂ, ਚਾਰ ਸੁਣਾਤੀਆਂ, ਕਲੇਸ਼ ਤੋਂ ਬਚੇ ਰਹਿੰਦੇ ਸੀ। ਅੱਜ ਕੱਲ੍ਹ ਥੋੜ੍ਹਾ ਜਿਹਾ ਮਾਹੌਲ ਵੱਖਰੇਵਾਂ ਹੈ। ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਡੇ ਤੁਸੀਂ ਕੰਸੈਪਟ ਨੂੰ ਪਸੰਦ ਕਰਿਓ ਜੇ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸੁਝਾਅ ਤੇ ਜ਼ਰੂਰ ਦਿਓ ਜੇ। ਤੇ ਹੋ ਸਕੇ ਤਾਂ ਤੇ ਬੱਚਿਆਂ ਨੂੰ ਆਪਦੇ ਪੁਰਾਣੇ ਬਜ਼ੁਰਗਾਂ ਦੇ ਘਰ ਦਿਖਾ ਕੇ ਲਿਆਇਓ, ਛੁੱਟੀਆਂ ਛੁੱਟੀਆਂ 'ਚ ਕਿਤੇ ਟਾਈਮ ਲੱਗਿਆ ਤਾਂ ਪੁਰਾਣਾ ਮਾਹੌਲ ਦਿਖਾ ਕੇ ਲਿਆਇਓ ਕਿ ਅਸੀਂ ਕਿਵੇਂ ਨਿੱਕੇ ਹੁੰਦੇ ਟਾਈਮ ਸਪੈਂਡ ਕਰਦੇ ਤੇ ਤੁਸੀਂ ਬਚਪਨ ਕਿਵੇਂ ਜੀ- ਜਿਉਂਦੇ ਹੋ, ਅਸੀਂ ਆਪਦਾ ਬਚਪਨ ਕਿਵੇਂ ਜਿਉਂਦੇ ਸੀ। ਸੋ ਰੱਬ ਰਾਖਾ।